ਟੈਂਕਰ ਪਾ ਰਹੇ ਹੋ ਪਾਣੀ ਦੇ ਭਰ ਭਰ ਕੇ, ਟੋਏ ਪੁੱਟ-ਪੁੱਟ ਕੇ, ਕਿੰਨੇ ਕੁ ਟੈਂਕਰ ਨੇ ਜਿਹੜੇ ਕਿੰਨੇ ਕੁ ਮਹੀਨੇ ਤੋਂ ਚੱਲ ਰਿਹਾ ਕੰਮ ਇਹ?
ਇਹ ਤਿੰਨ ਮਹੀਨੇ ਤੋਂ ਚੱਲ ਰਿਹਾ, ਡੇਲੀ ਦੇ ਘੱਟੋ ਘੱਟ ਤੀਹ ਚਾਲੀ ਟੈਂਕਰ ਪੈ ਜਾਂਦੇ ਆ।
ਇਸ ਪਿੰਡ ਦੇ ਨੌਜਵਾਨ ਵੀ ਨੇ, ਜੱਦੋ-ਜਹਿਦ ਕਰ ਰਹੇ ਨੇ ਕਈ ਮਹੀਨੇ ਤੋਂ ਤਾਂ ਕਿ ਜਾਨਵਰਾਂ ਨੂੰ ਪੀਣ ਦੇ ਲਈ ਪਾਣੀ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਸਕੇ, ਕਿਉਂਕਿ ਕਾਫੀ ਜਾਨਵਰ ਇਸ ਇਲਾਕੇ ਦੇ ਵਿੱਚ ਮਰੇ ਸੀ ਜਦੋਂ ਪੀਣ ਦੇ ਲਈ ਉਹਨਾਂ ਨੂੰ ਪਾਣੀ ਨਹੀਂ ਮਿਲਿਆ।
ਦੇਖੋ ਜੀ, ਹਾਲਾਤ ਇਹੋ ਜਿਹੇ ਹੋ ਗਏ ਸੀਗੇ ਵੀ ਜਿਵੇਂ ਨਾ ਮਾਰਾਮਾਰੀ ਨਹੀਂ ਆਈ ਸੀਗੀ ਮਹਾਮਾਰੀ, ਉਦੋਂ ਮਤਲਬ ਕਰੋਨਾ ਵਾਲਾ ਟਾਈਪ ਹਾਲ ਹੋ ਗਏ ਸੀਗੇ ਵੀ ਇਹ ਜਾਨਵਰ ਇੱਥੋਂ ਅਸੀਂ ਬਚਾਏ ਵੀ ਬਥੇਰੇ ਨੇ।
ਜਿਹੜਾ ਡੈਮ ਆ ਪੂਰੇ ਤਰੀਕੇ ਦੇ ਨਾਲ ਸੁੱਕਿਆ ਹੋਇਆ, ਤਰੇੜਾਂ ਪਾਟੀਆਂ ਹੋਈਆਂ ਨੇ। ਭਾਵੇਂ ਕਿ ਮੌਨਸੂਨ ਦਾ ਮੌਸਮ ਹੈ, ਪਰ ਹਜੇ ਤੱਕ ਪਹਾੜੀ ਇਲਾਕਿਆਂ ਦੇ ਵਿੱਚ ਕੋਈ ਜ਼ਿਆਦਾ ਮੀਂਹ ਨਹੀਂ ਪਿਆ, ਇਸ ਕਰਕੇ ਇਸ ਡੈਮ ਦੇ ਵਿੱਚ ਪਾਣੀ ਵੀ ਨਹੀਂ ਪਹੁੰਚਿਆ।
ਜਦੋਂ ਤੇ ਅਸੀਂ ਲੱਗੇ ਆਣ ਉਦੋਂ ਜਾਨਵਰ ਘਟੇ ਨੇ ਮਰਨੇ, ਨਹੀਂ ਪਹਿਲਾਂ ਡੇਲੀ ਦੇ ਦਸ ਬਾਰਾਂ ਦਸ ਬਾਰਾਂ ਡੇਲੀ ਦੇ ਸੀਗੇ ਜਾਨਵਰ। ਤਿੰਨ ਸਾਲ ਤੋਂ ਖੇਤੀ ਵੀ ਬੰਦ ਪਈ ਹੈ ਸਾਡੇ, ਨਾ ਤਾਂ ਕਣਕ ਹੁੰਦੀ ਹੈ ਨਾ ਪਸ਼ੂਆਂ ਵਾਸਤੇ ਚਾਰਾ ਹੁੰਦਾ ਹੈ, ਸਭ ਮੁੱਲ ਦਾ ਲੈਣਾ ਪੈ ਰਿਹਾ ਕਿਉਂਕਿ ਇਹ ਤਿੰਨ ਹੁਣ ਤਿੰਨ ਕੁ ਸਾਲ ਤੋਂ ਡੈਮ, ਮਤਲਬ ਵੀ ਡੇਢ ਕੁ ਸਾਲ ਤੋਂ ਡੈਮ ਬੰਦ ਪਿਆ।
ਜੇ ਇਹਦੀ ਸਫਾਈ ਹੁੰਦੀ, ਮੈਨੂੰ ਲੱਗਦਾ ਇਹ ਹਾਲ ਨਹੀਂ ਹੋਣਾ ਸੀ ਅੱਜ ਫਿਰ।
ਹਾਂਜੀ, ਇਹ ਹਾਲਾਤ ਨਹੀਂ ਬਣਨੇ ਸੀਗੇ ਜੇ ਪਹਿਲਾਂ ਇਹਦੀ ਸਾਫ਼ ਸਫਾਈ ਹੋਈ ਵੀ ਹੁੰਦੀ ਤੇ ਸਾਡੇ ਪਿੰਡਾਂ ਦੇ ਜ਼ਿਮੀਂਦਾਰ ਵੀ ਖੁਸ਼ ਹੋ ਜਾਂਦੇ ਜੀ, ਖਾਣ ਨੂੰ ਕਣਕ ਹੋ ਜਾਣੀ ਸੀਗੀ ਜੀ, ਪਸ਼ੂਆਂ ਵਾਸਤੇ ਚਾਰਾ।
ਪਰਸ ਡੈਮ ਦੇ ਵਿੱਚ ਆ ਤਾਂ ਕੁਦਰਤ ਨੇ ਆਪਣਾ ਕਹਿਰ ਵਰਸਾਇਆ, ਤਾਂ ਕੁਦਰਤ ਵੀ ਆਪਣਾ ਰੰਗ ਦਿਖਾਉਂਦੀ ਹੈ ਜਦੋਂ ਕੁਦਰਤ ਦੇ ਨਾਲ ਖਿਲਵਾੜ ਹੁੰਦਾ। ਇਹ ਮਨੁੱਖ ਨੂੰ ਚੇਤਾਵਨੀ ਆ। ਡੈਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਹਰੇ ਵੀ ਜਿਹੜਾ ਡੈਮ ਆ ਪੂਰੇ ਤਰੀਕੇ ਦੇ ਨਾਲ ਸੁੱਕਿਆ ਹੋਇਆ, ਤਰੇੜਾਂ ਪਾਟੀਆਂ ਹੋਈਆਂ ਨੇ। ਭਾਵੇਂ ਕਿ ਮੌਨਸੂਨ ਦਾ ਮੌਸਮ ਹੈ, ਪਰ ਹਜੇ ਤੱਕ ਪਹਾੜੀ ਇਲਾਕਿਆਂ ਦੇ ਵਿੱਚ ਕੋਈ ਜ਼ਿਆਦਾ ਮੀਂਹ ਨਹੀਂ ਪਿਆ, ਇਸ ਕਰਕੇ ਇਸ ਡੈਮ ਦੇ ਵਿੱਚ ਪਾਣੀ ਵੀ ਨਹੀਂ ਪਹੁੰਚਿਆ। ਡੈਮ ਸੁੱਕਿਆ ਹੋਇਆ ਤਾਂ ਜਾਨਵਰ ਵੀ ਇੱਕ ਵਾਰ ਤਾਂ ਪਾਣੀ ਪੀਣ ਨੂੰ ਤਰਸ ਗਏ ਸੀ। ਉਸ ਤੋਂ ਬਾਅਦ ਸੰਸਥਾਵਾਂ ਆਈਆਂ, ਇਲਾਕੇ ਦੇ ਲੋਕ ਆਏ, ਪਿੰਡ ਦੇ ਲੋਕ ਆਏ, ਤਾਂ ਉਹਨਾਂ ਦੇ ਵੱਲੋਂ ਕਈ ਥਾਵਾਂ ਦੇ ਉੱਤੇ ਪਾਣੀ ਇੱਥੇ ਟੋਏ ਪੁੱਟ ਕੇ ਜਿਹੜਾ ਡੰਪ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਜਿਹੜੇ ਪਿੰਡ ਦੇ ਲੋਕ ਸੀ, ਪਰਸ ਪਿੰਡ ਦੇ ਨੌਜਵਾਨ ਨੇ ਸਾਡੇ ਨਾਲ, ਉਹ ਪਾਣੀ ਲੈ ਕੇ ਇੱਥੇ ਪਹੁੰਚੇ ਸੀ, ਪਰ ਕਿਉਂਕਿ ਧਰਤੀ ਦੇ ਥੱਲੇ ਸੇਮ ਆ, ਸੇਮ ਹੋਣ ਕਰਕੇ ਜਿਹੜਾ ਟੈਂਕ ਆ ਇੱਥੇ ਹੀ ਫਸ ਗਿਆ, ਤਾਂ ਪਾਣੀ ਹੁਣ ਇੱਥੇ ਹੀ ਖਾਲੀ ਕਰਨਾ ਪੈ ਗਿਆ ਕਿਉਂਕਿ ਟਰੈਕਟਰ ਨਿਕਲ ਨਹੀਂ ਰਿਹਾ। ਸਾਡੇ ਨਾਲ ਇਸ ਪਿੰਡ ਦੇ ਨੌਜਵਾਨ ਵੀ ਨੇ, ਜੱਦੋ-ਜਹਿਦ ਕਰ ਰਹੇ ਨੇ ਕਈ ਮਹੀਨੇ ਤੋਂ ਤਾਂ ਕਿ ਜਾਨਵਰਾਂ ਨੂੰ ਪੀਣ ਦੇ ਲਈ ਪਾਣੀ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਸਕੇ, ਕਿਉਂਕਿ ਕਾਫੀ ਜਾਨਵਰ ਇਸ ਇਲਾਕੇ ਦੇ ਵਿੱਚ ਮਰੇ ਸੀ ਜਦੋਂ ਪੀਣ ਦੇ ਲਈ ਉਹਨਾਂ ਨੂੰ ਪਾਣੀ ਨਹੀਂ ਮਿਲਿਆ ਤਾਂ ਤੜਫ ਤੜਫ ਕੇ ਮਰ ਗਏ, ਜਾਂ ਫਿਰ ਜਿਹੜੀਆਂ ਤਰੇੜਾਂ ਪਈਆਂ ਹੋਈਆਂ ਨੇ ਉਹਨਾਂ ਦੇ ਵਿੱਚ ਉਹਨਾਂ ਦੇ ਪੈਰ ਵੀ ਫਸ ਜਾਂਦੇ ਸੀ, ਉਸ ਕਰਕੇ ਉੱਥੇ ਤੜਫ ਤੜਫ ਕੇ ਉਹਨਾਂ ਦੀ ਜਾਨ ਨਿਕਲ ਗਈ। ਸਾਡੇ ਨਾਲ ਨੌਜਵਾਨ ਨੇ। ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਪਿੰਡ ਪ- ਬੜੀ ਪਰਛ ਹੈਗਾ। ਤੇ
ਜਿਹੜਾ ਇਹ ਇੱਕ ਦੱਸੋ ਪਹਿਲਾਂ, ਜਿਹੜਾ ਡੈਮ ਸੁੱਕਿਆ, ਪਹਿਲਾਂ ਵੀ ਕਿਹੜੇ ਕਿਹੜੇ ਸਾਲ ਦੇ ਵਿੱਚ ਇਹ ਡੈਮ ਇਸੇ ਤਰ੍ਹਾਂ ਸੁੱਕਦਾ ਰਿਹਾ?
ਇਹ ਦੋ ਹਜ਼ਾਰ ਬਾਰਾਂ ਚ, ਫਿਰ ਚੌਦਾਂ ਚ, ਅਠਾਰਾਂ ਚ ਤੇ ਇੱਕੀ ਚ ਤੇ ਹੁਣ ਚੌਵੀ ਚ, ਇਹ ਚਾਰ ਪੰਜ ਵਾਰ ਸੁ- ਸੁੱਕ ਚੁੱਕਿਆ ਹੈ ਕਿਉਂਕਿ ਹੁਣ ਇਹਦੇ ਵਿੱਚ ਇੰਨੀ ਗਾਦ ਭਰੀ ਹੋਈ ਹੈ, ਚਾਲੀ ਬਿਆਲੀ ਫੁੱਟ ਡੂੰਘਾ ਹੈ ਇਹ।
ਚਾਲੀ ਬਿਆਲੀ ਫੁੱਟ ਦੀ ਮਿੱਟੀ ਹੈਗੀ ਹੈ, ਇਹ ਸੌ ਕਿੱਲਾ ਹੈਗਾ ਇੱਥੇ ਡੈਮ ਦਾ ਜਿਹੜਾ।
ਇਹਦੀ ਸਫਾਈ ਕਰਨ ਵਾਲੀ ਜਾਣੀ ਕਹਿਣਾ।
ਹਾਂਜੀ, ਇਹਦੀ ਸਫਾਈ ਕਰਨ ਵਾਲੀ ਹੈ ਤੇ ਅਸੀਂ ਮਹਿਕਮੇ ਕੋਲ ਵੀ ਜਾ ਕੇ ਆਏ ਸੀਗੇ, ਕਿਉਂਕਿ ਇਹ ਸੈਂਟਰ ਗੌਰਮੈਂਟ ਚਲਾਉਂਦੀ ਹੈ ਇਹਨੂੰ, ਤੇ ਉਹਨਾਂ ਨੇ ਸਾਨੂੰ ਆਪਸ਼ਨ ਦਿਆ ਕਿ ਉਹ ਕਹਿੰਦੇ ਵੀ ਦਸੰਬਰ ਵਿੱਚ ਇਹਦੀ ਪਟਾਈ ਸ਼ੁਰੂ ਕਰਾਵਾਂਗੇ।
ਹੂੰ ਦੁਬਾਰੇ ਜਦੋਂ ਬਾਰਿਸ਼ ਵਾਲਾ ਮੌਸਮ ਲੰਘ ਗਿਆ ਫਿਰ ਉਸ ਤੋਂ ਬਾਅਦ।
ਹਾਂਜੀ ਹਾਂ, ਇਹ ਬਾਰਿਸ਼ਾਂ ਨੇ ਜੀ ਹੁਣ ਤਾਂ, ਨਹੀਂ ਤਾਂ ਪਟਾਈ ਹੁਣ ਲੱਗ ਜਾਣੀ ਸੀਗੀ।
ਹੂੰ ਹੂੰ
ਉਹ ਇਸ ਕਰਕੇ ਜੀ ਫਿਰ ਇਹਨਾਂ ਨੇ ਕਿਹਾ ਕਿ ਦਸੰਬਰ 'ਚ ਪਟਾਈ ਕਰਾਵਾਂਗੇ, ਤਿੰਨ ਸਾਲ ਕੰਮ ਚੱਲੇਗਾ, ਕਿਉਂਕਿ ਸੌ ਕਿੱਲੇ ਦੀ ਮਿੱਟੀ ਪੱਟਣੀ ਕੋਈ ਹਾਸੀ ਖੇਡ ਨਹੀਂ ਹੈਗੀ।
ਹੂੰ ਬਹੁਤ ਔਖਾ ਸਮਾਂ ਲੱਗੇਗਾ। ਹਾਂ, ਜ਼ਿਆਦਾ ਮਸ਼ੀਨਰੀ ਲੈਣੀ ਪਏਗੀ, ਲੋਕ ਲਾਉਣੇ ਪੈਣਗੇ, ਕਾਫੀ ਲੱਗੇਗਾ ਨਾ।
ਹਾਂਜੀ ਹਾਂ, ਸਮਾਂ ਲੱਗੇਗਾ। ਹਾਂਜੀ ਹਾਂ, ਕਿਉਂਕਿ ਇਹ ਨੈਸ਼ਨਲ ਹਾਈਵੇ ਵਾਲੇ ਹੀ ਕਰ ਸਕਦੇ ਆ ਇਹਨੂੰ, ਛੋਟਾ ਮੋਟਾ ਤਾਂ ਕੋਈ ਹੱਥ ਨਹੀਂ ਪਾਉਣ ਲੱਗਿਆ।
ਪੰਜਾਬ ਦੇ ਅਧੀਨ ਆਉਂਦਾ ਸਾਰਾ ਇਲਾਕਾ।
ਹਾਂਜੀ, ਇਹ ਪੰਜਾਬ ਦਾ ਲਾਸਟ ਪਿੰਡ ਹੈਗਾ ਪੜਛ, ਤੇ ਇਹ ਚੰਡੀਗੜ੍ਹ ਤੋਂ ਤਿੰਨ ਚਾਰ ਕਿਲੋਮੀਟਰ ਹੈਗਾ।
ਹੂੰ
ਇਹ ਨੱਬੇ 'ਚ ਇਹਦੀ ਪਟਾਈ ਸ਼ੁਰੂ ਹੋਈ ਸੀਗੀ, ਬਾਨਵੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ ਸੀਗਾ। ਜ਼ਿਮੀਂਦਾਰਾਂ ਨੂੰ ਇਹਦੀ ਪਾਣੀ ਦੀ ਸਪਲਾਈ ਮਿਲ ਗਈ ਸੀਗੀ।
ਤੇ ਹੁਣ ਤੁਸੀਂ ਟੈਂਕਰ ਪਾ ਰਹੇ ਹੋ ਪਾਣੀ ਦੇ ਭਰ ਭਰ ਕੇ, ਟੋਏ ਪੁੱਟ-ਪੁੱਟ ਕੇ। ਕਿੰਨੇ ਕੁ ਟੈਂਕਰ ਨੇ ਜਿਹੜੇ ਕਿੰਨੇ ਕੁ ਮਹੀਨੇ ਤੋਂ ਚੱਲ ਰਿਹਾ ਕੰਮ ਇਹ?
ਇਹ ਤਿੰਨ ਮਹੀਨੇ ਤੋਂ ਚੱਲ ਰਿਹਾ, ਡੇਲੀ ਦੇ ਘੱਟੋ ਘੱਟ ਤੀਹ ਚਾਲੀ ਟੈਂਕਰ ਪੈ ਜਾਂਦੇ ਆ।
ਹੁਣ ਵੀ ਪਾਉਂਦੇ ਹੋ?
ਹੁਣ ਵੀ ਪਾਉਂਦੇ ਆ। ਹੁਣ ਮਤਲਬ ਕਿ ਥੋੜ੍ਹੇ ਰੇਂਜ ਘੱਟ ਗਈ ਹੈ ਕਿਉਂਕਿ ਪਾਣੀ ਹੋ ਗਿਆ, ਤੇ ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ ਸਾਡਾ।
ਹੂੰ ਹੂੰ
ਤੇ ਹੁਣ ਪਾਣੀ ਬਸ ਜਿੱਥੇ ਮਾੜਾ ਮੋਟਾ ਸੁੱਕਦਾ ਫਿਰ ਪਾਈ ਜਾਂਦੇ ਆ। ਮੁੰਡੇ ਆਉਂਦੇ ਆ ਸੰਡੇ ਨੂੰ, ਇਸ ਵਾਰ ਮਨਾ ਕੀਤਾ ਹੋਇਆ ਸੀਗਾ, ਹੁਣ ਅਗਲੇ ਸੰਡੇ ਆਉਣਗੇ, ਫਿਰ ਪਾਣਾ ਸ਼ੁਰੂ ਕਰਾਂਗੇ ਪਾਣੀ।
ਹੂੰ ਹੂੰ ਜਦੋਂ ਪਾਣੀ ਬਿਲਕੁਲ ਹੀ ਮੁੱਕ ਗਿਆ ਸੀ ਡੈਮ ਦੇ ਵਿੱਚ, ਜਿਸ ਤਰ੍ਹਾਂ ਹੁਣ ਟੋਏ ਪੁੱਟ ਕੇ ਪਾਣੀ ਡੰਪ ਕੀਤਾ, ਤਾਂ ਉਰੇ ਕੀ ਮਾਹੌਲ ਬਣ ਗਿਆ ਸੀ? ਜਿਸ ਤਰ੍ਹਾਂ ਜਾਨਵਰ ਕਹਿੰਦੇ ਕਾਫੀ ਮਰ ਗਏ ਸੀ ਇੱਥੇ।
ਦੇਖੋ ਜੀ, ਹਾਲਾਤ ਇਹੋ ਜਿਹੇ ਹੋ ਗਏ ਸੀਗੇ ਵੀ ਜਿਵੇਂ ਨਾ ਮਾਰਾਮਾਰੀ ਨਹੀਂ ਆਈ ਸੀਗੀ ਮਹਾਮਾਰੀ, ਉਦੋਂ ਮਤਲਬ ਕਰੋਨਾ ਵਾਲਾ ਟਾਈਪ ਹਾਲ ਹੋ ਗਏ ਸੀਗੇ ਵੀ ਇਹ ਜਾਨਵਰ ਇੱਥੋਂ ਅਸੀਂ ਬਚਾਏ ਵੀ ਬਥੇਰੇ ਨੇ, ਅਸੀਂ ਵਿੱਚ ਵੜ ਵੜ ਕੇ ਇੱਥੋਂ ਜਾਨਵਰ ਕੱਢੇ ਵੀ ਹੈਗੇ ਆ, ਬਹੁਤ ਬਚਾਏ ਵੀ ਹੈਗੇ।
ਮਹਾਮਾਰੀ। ਹੂੰ ਹੂੰ ਹੂੰ
ਹੁਣ ਇੱਥੇ ਜਿਹੜੇ ਜੰਗਲੀ ਕੁੱਤੇ ਨੇ ਉਹ ਇਹਨਾਂ ਨੂੰ ਬਾੜਦੇ ਨੇ ਵਿੱਚ, ਫਿਰ ਇਹਨਾਂ ਨੂੰ ਖਾਂਦੇ ਆ।
ਹੂੰ ਹੂੰ ਇਹ ਤਰੇੜਾਂ ਦੇ ਵਿੱਚ ਉਹਨਾਂ ਦੇ ਪੈਰ ਫਸ ਜਾਂਦੇ ਨੇ।
ਹਾਂ, ਤਰੇੜਾਂ ਦੇ ਵਿੱਚ ਪੈਰ ਫਸਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇਹ ਫੁੱਟ ਫੁੱਟ ਦੀਆਂ ਤਾਂ ਉਹ ਹੈਗੀਆਂ ਚੌੜੀਆਂ ਦਰਾਰਾਂ ਪਈਆਂ ਹੋਈਆਂ।
ਹੂੰ ਹੂੰ
ਤੇ ਹੁਣ ਬਾਕੀ ਜਦੋਂ ਤੇ ਅਸੀਂ ਲੱਗੇ ਆਣ ਉਦੋਂ ਜਾਨਵਰ ਘਟੇ ਨੇ ਮਰਨੇ, ਨਹੀਂ ਪਹਿਲਾਂ ਡੇਲੀ ਦੇ ਦਸ ਬਾਰਾਂ ਦਸ ਬਾਰਾਂ ਡੇਲੀ ਦੇ ਸੀਗੇ ਜਾਨਵਰ ਮਰਦੇ ਸੀਗੇ।
ਜਿਹੜਾ ਇਹ ਪਾਣੀ ਇਸ ਡੈਮ ਦੇ ਵਿੱਚ ਆਉਂਦਾ ਸਾਰਾ ਪਹਾੜੀ ਇਲਾਕੇ ਦੇ ਵਿੱਚ ਆਉਂਦਾ, ਜਦੋਂ ਹਿਮਾਚਲ ਚ ਮੀਂਹ ਪੈਂਦਾ ਕੁਦਰਤੀ।
ਇਹ ਕੁਦਰ ਕੁਦਰਤੀ ਪਾਣੀ ਆਉਂਦਾ ਜੀ, ਇਹ ਨਦੀ ਹੈਗੀ ਹੈ, ਨਦੀ ਦਾ ਇੱਥੇ ਅਸੀਂ ਬੰਨ ਲਾਇਆ ਹੋਇਆ, ਜਿਹੜਾ ਪਾਣੀ ਇੱਥੇ ਸਟੋਕ ਕਰ ਲੈਂਦੇ ਹਾਂ ਅਸੀਂ ਜਾਨਵਰਾਂ ਨੂੰ ਵੀ।
ਕਿੰਨਾ ਕੁ ਪਾਣੀ ਹਰ ਸਾਲ ਕਿੰਨਾ ਕੁ ਪਾਣੀ ਸਟਾਕ ਹੋ ਜਾਂਦਾ, ਕਿੰਨੇ ਕਿੰਨੇ ਫੁੱਟ ਹੋ ਜਾਂਦਾ ਪਾਣੀ?
ਦੇਖੋ ਜੀ, ਇਹ ਉਹ ਸਾਹਮਣੇ ਖਤਰੇ ਦਾ ਨਿਸ਼ਾਨ ਲੱਗਿਆ ਹੋਇਆ ਜਿਹੜਾ, ਉਹ ਉੱਪਰ ਵਾਲੀ ਪੌੜੀ ਦਿਖ ਰਹੀ ਹੈ ਜਿਹੜੀ ਤੁਹਾਨੂੰ, ਉੱਥੇ ਤੱਕ ਪਾਣੀ ਸਟੋਕ ਹੋ ਜਾਂਦਾ, ਮਤਲਬ ਕਿ ਹੋ ਜਾਂਦਾ ਹੋਣਾ ਜੀ ਡੇਢ ਕਰੋੜ ਲੀਟਰ ਪਾਣੀ ਇਕੱਠਾ ਹੋ ਜਾਂਦਾ।
ਹੂੰ ਬਿਲਕੁਲ। ਫਿਰ ਪਿੰਡਾਂ ਦੀ ਜਿਹੜੀ ਜ਼ਮੀਨ ਪੈਂਦੀ ਆ, ਪਾਣੀ ਇੱਥੋਂ ਜਾਂਦਾ ਫਿਰ ਉਹਨਾਂ ਦੀ ਖੇਤੀ ਦੇ ਲਈ ਸਾਰਾ ਪਾਣੀ?
ਹਾਂਜੀ, ਸਾਡਾ ਖੇਤੀ ਦਾ ਆਹੀ ਸਹਾਰਾ ਹੈ ਜੀ।
ਹੂੰ।
ਜਦੋਂ ਹੁਣ ਖੇਤੀ ਸਾਡੇ ਤਿੰਨ ਸਾਲ ਤੋਂ ਖੇਤੀ ਵੀ ਬੰਦ ਪਈ ਹੈ ਸਾਡੇ, ਨਾ ਤਾਂ ਕਣਕ ਹੁੰਦੀ ਹੈ ਨਾ ਪਸ਼ੂਆਂ ਵਾਸਤੇ ਚਾਰਾ ਹੁੰਦਾ, ਸਭ ਮੁੱਲ ਦਾ ਲੈਣਾ ਪੈ ਰਿਹਾ, ਕਿਉਂਕਿ ਇਹ ਤਿੰਨ ਹੁਣ ਤਿੰਨ ਕੁ ਸਾਲ ਤੋਂ ਡੈਮ, ਮਤਲਬ ਕਿ ਡੇਢ ਕੁ ਸਾਲ ਤੋਂ ਡੈਮ ਬੰਦ ਪਿਆ।
ਅੱਛਾ। ਹਾਂ। ਹੂੰ। ਹੂੰ। ਬੰਦ ਪੈ।
ਹਾਂਜੀ ਹਾਂ।
ਪਾਣੀ ਮੀਂਹੋਂ ਘੱਟ ਪੈ ਰਹੇ ਨੇ ਜਾਂ ਫਿਰ ਪਾਣੀ ਕਿਸੇ ਹੋਰ ਪਾਸੇ, ਕੀ ਕਾਰਨ ਸੁੱਕ ਕਿਉਂ ਜਾਂਦਾ?
ਸੁੱਕ ਦਾ ਇਹ ਜਿਹੜੀ ਚਿੱਕ ਹੈਗੀ ਹੈ ਇਹਦੇ ਵਿੱਚ, ਕਿਉਂਕਿ ਚਿੱਕ ਜ਼ਿਆਦਾ ਭਰ ਚੁੱਕੀ ਹੈ।
ਹੂੰ।
ਜੇ ਹੁਣ ਪਾਣੀ ਜ਼ਿਆਦਾ ਓਵਰ ਹੁੰਦਾ ਫਿਰ ਉਹ ਮਹਿਕਮੇ ਨੂੰ ਕੱਢਣਾ ਪੈਂਦਾ, ਕਿਉਂਕਿ ਡੈਮ ਸਲਿੱਪ ਹੋਣ ਦਾ ਖਤਰਾ ਹੈ, ਕਿਉਂਕਿ ਇਹ ਟੁੱਟ ਸਕਦਾ, ਤਾਂ ਕਰਕੇ ਉਹਨਾਂ ਨੂੰ ਪਾਣੀ ਕੱਢਣਾ ਪੈਂਦਾ।
ਹੂੰ। ਬਿਲਕੁਲ। ਹੂੰ।
ਇਸ ਕਰਕੇ ਫਿਰ ਹੁਣ ਜੇ ਸਾਫ਼ ਸਫਾਈ ਹੋਏਗੀ ਇਹਦੀ, ਫਿਰ ਪਾਣੀ ਸਟੋਰ ਹੋਣ ਲੱਗੇਗਾ ਜੀ।
ਹੂੰ। ਕਿੰਨਾ ਕੁ ਸਮਾਂ ਹੋ ਗਿਆ ਇਸ ਦੀ ਸਫਾਈ ਹੋਈ ਨੂੰ, ਵੀ ਮਿੱਟੀ ਜਿਹੜੀ ਚੀਕਣੀ ਮਿੱਟੀ ਭਰ ਗਈ ਆ, ਰੇਤ ਭਰ ਗਈ ਆ, ਕਿੰਨੇ ਕੁ ਸਮੇਂ ਪਹਿਲਾਂ ਦੀ ਸਫਾਈ ਹੋਈ ਸੀ?
ਇਹ ਜੀ ਜੱਦਾ ਡੈਮ ਬਣਿਆ ਉਹ ਤੋਂ ਬਾਅਦ ਸਫਾਈ ਹੋਈ ਓ ਨਹੀਂ ਇਹਦੀ।
ਮੁੜ ਕੇ ਕਿਸੇ ਨੇ ਸਾਰ ਹੀ ਨਹੀਂ ਲਈ ਹੈਗੀ।
ਨਾ ਜੀ ਨਾ, ਕਿਸੇ ਨੇ ਨਹੀਂ ਕੋਈ ਮਿੱਟੀ ਮੁੱਟੀ ਕਢਾਈ ਹੈਗੀ।
ਜੇ ਮਿੱਟੀ ਨਿਕਲਦੀ, ਇਹ ਜੇ ਇਹਦੀ ਸਫਾਈ ਹੁੰਦੀ, ਮੈਨੂੰ ਲੱਗਦਾ ਇਹ ਹਾਲ ਨਹੀਂ ਹੋਣਾ ਸੀ ਅੱਜ ਫਿਰ।
ਹਾਂਜੀ, ਇਹ ਹਾਲਾਤ ਨਹੀਂ ਬਣਨੇ ਸੀਗੇ ਜੇ ਪਹਿਲਾਂ ਇਹਦੀ ਸਾਫ਼ ਸਫਾਈ ਹੋਈ ਵੀ ਹੁੰਦੀ, ਤੇ ਸਾਡੇ ਪਿੰਡਾਂ ਦੇ ਜ਼ਿਮੀਂਦਾਰ ਵੀ ਖੁਸ਼ ਹੋ ਜਾਂਦੇ ਜੀ, ਖਾਣ ਨੂੰ ਕਣਕ ਹੋ ਜਾਣੀ ਸੀਗੀ ਜੀ, ਪਸ਼ੂਆਂ ਵਾਸਤੇ ਚਾਰਾ।
ਹੂੰ। ਹੂੰ। ਹੂੰ।
ਹੁਣ ਸਾਨੂੰ ਬੜਾ ਮੁਸ਼ਕਿਲ
ਕਿੰਨ ਕਿੰਨਾ ਕੁ ਰਕਬਾ ਜਿਹੜਾ ਪਿੰਡ ਦਾ, ਇਸ ਪਿੰਡ ਦਾ ਇਸ ਡੈਮ ਤੇ ਨਿਰਭਰ ਕਰਦਾ, ਜਿੱਥੇ ਫਸਲ ਕਿਸਾਨ ਉਗਾਉਂਦੇ ਨੇ
ਜੀ। ਦੇਖੋ ਜੀ, ਦੋ ਸੌ ਢਾਈ ਸੌ ਕਿੱਲਾ ਹੈਗਾ ਹਾਂਜੀ ਕਿਸਾਨਾਂ ਦਾ, ਜਿਹੜੀ ਤੇ ਖੇਤੀ ਹੁੰਦੀ ਹੈ।
ਕਿਸਾਨਾਂ ਦਾ? ਹੂੰ।
ਹੁਣ ਤਾਂ ਖੇਤੀ ਦਾ ਕਹਾਣੀ ਹੋਇਆ ਪਿਆ, ਤਿੰਨ ਸਾਲ ਤੋਂ ਵਿਹਲੀਆਂ ਪਈਆਂ ਜ਼ਮੀਨਾਂ, ਬੰਜਰ ਹੋ ਗਈਆਂ।
ਹੂੰ। ਹੂੰ।
ਉਹੀ ਬਸ ਮਾੜਾ ਮੋਟਾ ਕਿਤੇ ਟੈਂਕਰਾਂ ਨਾਲ ਪਾਣੀ ਪਾ ਕੇ ਖਾਣ ਨੂੰ ਮਾੜਾ ਮੋਟਾ ਚਾਰਾ ਚੂਰਾ ਕਰ ਦਿੰਦੇ ਆ, ਬਸ ਇਹੀ ਹੈ।
ਪੀਣ ਵਾਲਾ ਪਾਣੀ ਦੀ ਸਥਿਤੀ ਕਿਵੇਂ ਆ ਪਿੰਡ ਦੇ ਵਿੱਚ? ਠੀਕ ਆ ਪੀਣ ਵਾਲਾ ਪਾਣੀ?
ਪੀਣ ਵਾਲੇ ਦੀ ਵੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਜੀ।
ਹੂੰ।
ਹੁਣ ਇੱਕ ਟਿਊਬਵੈੱਲ ਲੱਗਿਆ ਹੋਇਆ, ਜਨਤਾ ਜ਼ਿਆਦਾ ਹੈ, ਕਿਉਂਕਿ ਘੱਟੋ ਘੱਟ ਹਾਂਜੀ ਹਾਂ ਸੋਲਾਂ ਸੌ ਤਾਂ ਵੋਟ ਹੈਗੀ ਹੈ।
ਹੂੰ। ਇੱਕੋ ਟਿਊਬਵੈੱਲ ਆ ਪੂਰੇ ਪਿੰਡ 'ਚ?
ਹੁਣ ਦੇਖੋ ਬੱਚੇ ਵੀ ਹੈਗੇ ਉਹਦੇ ਵਿੱਚ, ਮਤਲਬ ਕਿ ਦੋ ਕੁ ਹਜ਼ਾਰ ਬੰਦਾ ਹੈਗਾ ਪਿੰਡ ਦਾ ਜਿਹੜਾ
ਹੂੰ। ਪੂਰਾ ਇੱਕ ਇੱਕ ਟਿਊਬਵੈੱਲ ਤੇ ਨਿਰਭਰ ਹੈ।
ਇੱਕ ਟਿਊਬਵੈੱਲ 'ਤੇ ਨਿਰਭਰ।
ਲੋਕਾਂ ਦੇ ਘਰਾਂ 'ਚ ਮੋਟਰਾਂ ਨਹੀਂ ਲੱਗੀਆਂ ਹੋਈਆਂ?
ਨਹੀਂ ਜੀ, ਸਮਰਸੀਬਲ ਹੁੰਦਾ ਪਰ ਇੱਥੇ ਡੂੰਘਾ ਬੜਾ, ਖਰਚਾ ਬੜਾ ਆਉਂਦਾ, ਫਿਰ ਉਹ ਫੈਲ ਵੀ ਛੇਤੀ ਹੋ ਜਾਂਦਾ, ਇਸ ਕਰਕੇ ਸਮਰਸੀਬਲ ਕਰਾ ਨਹੀਂ ਸਕਦੇ ਅਸੀਂ।
ਪਾਣੀ ਬੜਾ ਡੂੰਘਾ, ਉੱਥੇ ਦਾ ਫਿਰ ਉੱਥੇ ਦਾ ਫਿਰ ਲਾਈਨਾਂ ਲੱਗ ਜਾਂਦੀਆਂ ਹੋਣੀਆਂ।
ਨਹੀਂ ਜੀ, ਆਪਣਾ ਘਰ ਘਰ ਪਾਣੀ ਆਉਂਦਾ, ਟੂਟੀਆਂ ਲੱਗੀਆਂ, ਸਪਲਾਈ ਹੈਗੀ ਹੈ।
ਸਪਲਾਈ ਘਰ ਘਰ ਸਪਲਾਈ ਜਾਂਦੀ ਹੈ, ਘਰ ਘਰ ਸਪਲਾਈ ਜਾਂਦੀ ਹੈ।
ਹਾਂਜੀ ਹਾਂ ਹੈਗੀ ਹੈ, ਕੋਈ ਇੱਦਾਂ ਦੀ ਦਿੱਕਤ ਨਹੀਂ।
ਬਹੁਤ ਬਹੁਤ ਧੰਨਵਾਦ। ਤਾਂ ਪਿੰਡ ਦੇ ਨੌਜਵਾਨ ਸੀ, ਤਾਂ ਇੱਥੇ ਟੈਂਕਰ ਇਹਨਾਂ ਦਾ ਫਸ ਗਿਆ ਸੀ, ਪਾਣੀ ਡੰਪ ਕਰਨ ਦੇ ਲਈ ਟੋਏ ਦੇ ਵਿੱਚ ਇੱਥੇ ਪਹੁੰਚੇ ਸੀ, ਪਰ ਜਦੋਂ ਇਹ ਟੈਂਕਰ ਨਹੀਂ ਨਿਕਲਿਆ ਤਾਂ ਟੈਂਕਰ ਨੂੰ ਇੱਥੇ ਹੀ ਖਾਲੀ ਕਰਨਾ ਪਿਆ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜੀਆਂ ਤਸਵੀਰਾਂ ਨੇ ਡੈਮ ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕਿੰਨੇ ਫੁੱਟ ਜਿਹੜਾ ਤਰੇੜਾਂ ਨੇ ਪਈਆਂ ਹੋਈਆਂ ਨੇ। ਇਹਨਾਂ ਤਰੇੜਾਂ ਦੇ ਵਿੱਚ ਹੀ ਜਾਨਵਰ ਫਸਦੇ ਨੇ, ਤਾਂ ਫਿਰ ਕੁੱਤੇ ਉਹਨਾਂ ਨੂੰ ਖਾਂਦੇ ਨੇ, ਤਾਂ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਜਾਨਵਰਾਂ ਦਾ ਹੁੰਦਾ ਹੈ। ਪਰ ਹੁਣ ਜਿਸ ਤਰ੍ਹਾਂ ਤਸਵੀਰ ਬਦਲੀ ਹੈ, ਇਲਾਕੇ ਦੇ ਲੋਕ ਪਹੁੰਚੇ ਨੇ ਤਾਂ ਪਾਣੀ ਨੂੰ ਡੰਪ ਕੀਤਾ, ਟੋਏ ਪੁੱਟ ਕੇ ਇਸ ਡੈਮ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤਾਂ ਕਿ ਜਿਹੜੇ ਜਾਨਵਰ ਨੇ ਉਹ ਪਾਣੀ ਪੀ ਕੇ ਜੀਵਤ ਰਹਿ ਸਕਣ। ਤਾਂ ਇਲਾਕੇ ਦੇ ਲੋਕਾਂ ਨੇ ਮੋਰਚਾ ਸੰਭਾਲਿਆ ਹੋਇਆ, ਸੇਵਾ ਲਗਾਤਾਰ ਨਿਰੰਤਰ ਜਾਰੀ ਆ, ਪਰ ਹਜੇ ਤੱਕ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਨਹੀਂ ਪਿਆ, ਜਿਸ ਕਰਕੇ ਇਸ ਡੈਮ ਦੇ ਵਿੱਚ ਪਾਣੀ ਜਿਹੜਾ ਉਹ ਇਕੱਠਾ ਨਹੀਂ ਹੋ ਸਕਿਆ। ਸੁੱਕਿਆ ਪਿਆ, ਤਰੇੜਾਂ ਪਈਆਂ ਹੋਈਆਂ ਨੇ, ਜਿਸ ਕਾਰਨ ਜਿਹੜੇ ਇਸ ਇਲਾਕੇ ਦੇ ਜਿਹੜੇ ਪਿੰਡ ਦੇ ਵਸਨੀਕ ਨੇ, ਕਿਸਾਨ ਨੇ, ਉਹ ਵੀ ਇਸ ਡੈਮ ਤੇ ਨਿਰਭਰ ਸੀ। ਉਹਨਾਂ ਦੀ ਖੇਤੀ ਵੀ ਜਿਹੜੀ ਬਿਲਕੁਲ ਠੱਪ ਹੋ ਗਈ ਹੈ। ਤਾਂ ਲੰਮੇ ਸਮੇਂ ਤੋਂ ਇਸ ਡੈਮ ਦੀ ਸਫਾਈ ਨਹੀਂ ਹੋਈ, ਤਾਂ ਉਹ ਵੀ ਕਾਰਨ ਜਿਹੜਾ ਇਸ ਇਲਾਕੇ ਦੇ ਨੌਜਵਾਨ ਨੇ ਜਿਹੜੇ ਦੱਸ ਰਹੇ ਨੇ, ਜਿਸ ਕਰਕੇ ਪਾਣੀ ਇੱਥੇ ਨਹੀਂ ਹੋ ਰਿਹਾ। ਪਾਣੀ ਜਲਦੀ ਸੁੱਕ ਜਾਂਦਾ ਹੈ ਕਿਉਂਕਿ ਗਾਰ ਬਹੁਤ ਜ਼ਿਆਦਾ ਭਰੀ ਹੋਈ ਹੈ, ਕਈ ਕਈ ਫੁੱਟ। ਜੇਕਰ ਇਸ ਦੀ ਸਫਾਈ ਹੋਵੇ ਤਾਂ ਜਦੋਂ ਦਾ ਬਣਿਆ ਦੀ ਕੋਈ ਸਫਾਈ ਨਹੀਂ ਹੋਈ, ਇਹੀ ਕਾਰਨ ਜਿਹੜਾ ਇਲਾਕੇ ਦੇ ਲੋਕ ਦੱਸ ਰਹੇ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਪਰਸ ਡੈਮ, ਮੋਹਾਲੀ।